ਅੱਜ ਇੱਕ ਖਾਸ ਗੱਲ ਕਰਦੇ ਹਾਂ। ਪਿਛਲੇ ਕੁਝ ਦਿਨਾਂ ਤੋਂ ਤੁਸੀਂ ਜ਼ਰੂਰ ਖਬਰਾਂ ਦੇ ਵਿੱਚ ਵੇਖਿਆ ਹੋਣਾ ਕਿ ਅਮਰੀਕਾ ਦੀ ਫੌਜ ਨੇ ਜਿਹੜੇ ਕੈਰੇਬੀਅਨ ਸੀ ਦੇ ਵਿੱਚ ਜਿਹੜੀ ਇੱਕ ਬੋਟ ਆ ਰਹੀ ਸੀ, ਉਹਦੇ ਵਿੱਚ ਡਰੱਗ ਸੀ, ਉਹਦੇ ਵਿੱਚ ਵੈਨਜ਼ੂਏਲਾ ਦੇ ਜਿਹੜੇ ਕਾਰਟਲ ਸੀ, ਉਹ ਅਮਰੀਕਾ ਦੇ ਵਿੱਚ ਡਰੱਗ ਲੈ ਕੇ ਆ ਰਹੇ ਸੀ ਤੇ ਉਹਨਾਂ ਨੂੰ ਉਡਾਤਾ ਗਿਆ। ਇਹ ਇੱਕ ਵਾਰੀ ਨਹੀਂ ਹੋਈ ਜੀ। ਸਪਟੈਂਬਰ ਦੀ 2 ਤਰੀਕ ਨੂੰ ਇੱਕ ਬੋਟ ਉਡਾਈ ਗਈ, ਜਿਹਦੇ ਵਿੱਚ 11 ਲੋਕਾਂ ਦੀ ਮੌਤ ਹੋ ਗਈ। ਸਤੰਬਰ ਦੀ 15 ਤਰੀਕ ਨੂੰ ਤਿੰਨ ਲੋਕ ਇੱਕ ਹੋਰ ਬੋਟ ਦੇ ਵਿੱਚ, ਉਹਨਾਂ ਦੀ ਮੌਤ ਹੋਈ। ਸਤੰਬਰ ਦੀ 19 ਤਰੀਕ ਨੂੰ ਇੱਕ ਹੋਰ ਬੋਟ ਉਡਾਈ ਗਈ, ਕਹਿੰਦੇ ਉਹਦੇ ਵਿੱਚ ਵੀ ਬਹੁਤ ਵੱਡੀ ਕਨਸਾਈਨਮੈਂਟ ਡਰੱਗਸ ਦੀ ਸੀ। ਅਕਤੂਬਰ ਦੀ 3 ਤਰੀਕ ਨੂੰ ਜਿਹੜੀ ਬੋਟ ਉਡਾਈ ਗਈ, ਉਹਦੇ ਵਿੱਚ ਚਾਰ ਲੋਕਾਂ ਦੀ ਮੌਤ ਹੋਈ ਤੇ ਨਾਲ ਅਮਰੀਕਾ ਦੀ ਸਰਕਾਰ ਦੇ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਜੇ ਕੋਈ ਸਾਡੀ ਸਬਮਰੀਨ ਦੇ ਕੋਲੇ ਨੇੜੇ ਆਏਗਾ ਤਾਂ ਅਸੀਂ ਉਹਨੂੰ ਵੀ ਚੱਕ ਦਿਆਂਗੇ। ਜਦੋਂ ਤੱਕ ਕਾਰਟੈਲਸ ਜਿਹੜੀ ਡਰੱਗਸ ਹੈ ਉਹ ਅਮਰੀਕਾ ਦੇ ਵਿੱਚ ਲਿਆਉਣੋਂ ਬੰਦ ਨਹੀਂ ਕਰਦੇ, ਅਸੀਂ ਉਹਨਾਂ ਨੂੰ ਉੱਥੇ ਹੀ ਖਤਮ ਕਰ ਦਿਆਂਗੇ। ਅਕਤੂਬਰ ਦੀ 16 ਤਰੀਕ ਨੂੰ, ਕੁਝ ਦਿਨ ਪਹਿਲਾਂ, ਇੱਕ ਹੋਰ ਕਿਸ਼ਤੀ ਨੂੰ ਉਡਾਤਾ ਗਿਆ। ਉਹਦੇ ਵਿੱਚ ਇਹ ਵੀ ਨਹੀਂ ਦੱਸਿਆ ਗਿਆ ਕਿ ਕਿੰਨੇ ਲੋਕਾਂ ਦੀ ਮੌਤ ਹੋਈ। ਇਹ ਸਾਰੀਆਂ ਕਿਸ਼ਤੀਆਂ, 1, 2, 3, 4, 5, ਪੰਜ ਕਿਸ਼ਤੀਆਂ ਦੇ ਵਿੱਚ ਅੱਜ ਤੱਕ ਕੋਈ ਐਵੀਡੈਂਸ ਨਹੀਂ ਪੇਸ਼ ਕੀਤਾ ਗਿਆ ਕਿ ਉਹਦੇ ਵਿੱਚ ਕਿੰਨੀ ਡਰੱਗ ਸੀ, ਉਹ ਕਿਸ਼ਤੀ ਕਦੋਂ ਅਮਰੀਕਾ ਪਹੁੰਚਣੀ ਸੀ, ਉਹ ਕਿਸ਼ਤੀ ਕਿਸ ਤਰ੍ਹਾਂ ਦੱਸਿਆ ਜਾ ਸਕਦਾ ਕਿ ਉਹ ਵੈਨਜ਼ੂਏਲਾ ਦੀ ਸੀ। ਕਿਸੇ ਵੀ ਤਰੀਕੇ ਦੀ ਕੋਈ ਵੀ ਐਵੀਡੈਂਸ ਜਿਹੜੀ ਹੈ ਉਹ ਅਮਰੀਕਾ ਦੇ ਵੱਲੋਂ ਪੇਸ਼ ਨਹੀਂ ਕੀਤੀ ਗਈ। ਬਟ ਜੀ ਹਾਂ, ਕੈਰੇਬੀਅਨ ਦੇ ਵਿੱਚ ਅਮਰੀਕਾ ਦੇ ਜਿਹੜੇ ਸਾਰੇ ਜਹਾਜ਼ ਨੇ, ਅਮਰੀਕਾ ਦੀਆਂ ਪਣਡੁੱਬੀਆਂ ਨੇ, ਉਹਨਾਂ ਦੇ ਫਾਈਟਰ ਜੈਟਸ ਨੇ, ਮਿਸਾਈਲਸ ਨੇ, ਉਹ ਸਾਰੇ ਉੱਥੇ ਤਾਇਨਾਤ ਨੇ। ਹੁਣ ਮਿਸਟਰ ਡੋਨਲਡ ਟਰੰਪ ਨੇ ਇਹ ਕਿਹਾ ਕਿ ਅਸੀਂ ਵੈਨਜ਼ੂਏਲਾ ਦੇ ਉੱਪਰ ਅਟੈਕ ਵੀ ਕਰ ਸਕਦੇ ਹਾਂ। ਵੈਨਜ਼ੂਏਲਾ ਨੇ ਉਧਰੋਂ ਆਪਣੀ ਜਿਹੜੀ ਆਮ ਜਨਤਾ ਹੈ ਉਸ ਨੂੰ ਆਰਮੀ ਦੀ ਟ੍ਰੇਨਿੰਗ ਦੇਣੀ ਸ਼ੁਰੂ ਕੀਤੀ ਤੇ 25,000 ਜਿਹੜੇ ਉਹਨਾਂ ਦੇ ਫੌਜੀ ਸੀਗੇ, ਟਰੂਪ ਸੀ, ਉਹਨਾਂ ਨੂੰ ਡਿਪਲੋਏ ਕੀਤਾ। ਹੁਣ ਇਹ ਸਾਰੀ ਚੀਜ਼ ਪਿੱਛੇ ਨਾ ਇੱਕ ਬਹੁਤ ਵੱਡਾ ਕਾਰਨ ਹੈ। ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੀ ਅਮਰੀਕਾ ਦੀ ਸਰਕਾਰ ਹੈ, ਉਹਨਾਂ ਨੇ ਜਿਹੜੇ ਕਾਰਟਲ ਸੀ ਉਹਨਾਂ ਨੂੰ ਟੈਰਰਿਸਟ ਆਰਗੇਨਾਈਜੇਸ਼ਨ ਦਾ ਨਾਮ ਦੇਤਾ ਤੇ ਉਸ ਤੋਂ ਬਾਅਦ ਸਭ ਤੋਂ ਵੱਡੀ ਗੱਲ ਉਹਨਾਂ ਨੇ ਇਹ ਕੀਤੀ ਕਿ ਵੈਨਜ਼ੂਏਲਾ ਦਾ ਜਿਹੜਾ ਮੁਖੀ ਹੈ ਉਹ ਟੈਰਰਿਸਟ ਗਰੁੱਪਸ ਦਾ ਮੁਖੀ ਵੀ ਹੈ। ਸੋ ਇਹਦੇ ਨਾਲ ਜਿਹੜੇ ਵੈਨਜ਼ੂਏਲਾ ਦੇ ਲੋਕ ਹੈ ਉਹ ਕਾਫੀ ਜ਼ਿਆਦਾ ਭੜਕੇ, ਕਿਉਂਕਿ ਨਿਕੋਲਸ ਮਡੂਰੋ ਜਿਹੜੇ ਉੱਥੋਂ ਦੇ ਪ੍ਰੈਜ਼ੀਡੈਂਟ ਨੇ, ਉਹਦੇ ਸਿਰ ਦੇ ਉੱਤੇ ਅਮਰੀਕਾ ਵੱਲੋਂ 50 ਮਿਲੀਅਨ ਡਾਲਰ ਦਾ ਇਨਾਮ ਰੱਖਿਆ ਗਿਆ, ਬਾਉਂਟੀ ਰੱਖੀ ਗਈ। ਹੁਣ ਸਿੰਪਲ ਜਿਹੀ ਗੱਲ ਹੈ ਜੀ ਕਿ ਆਪਾਂ ਇਹ ਵੇਖਦੇ ਹਾਂ ਵੀ ਇਹ ਸਾਰਾ ਕੁਝ ਚੱਲ ਕੀ ਰਿਹਾ। ਡਰੱਗਸ ਦੀ ਗੱਲ ਕੀਤੀ ਜਾ ਰਹੀ ਹੈ। ਜਿੰਨੀ ਵੀ ਡਰੱਗਸ ਅਮਰੀਕਾ ਦੇ ਵਿੱਚ ਪਹੁੰਚਦੀ ਹੈ, ਉਹਦੇ ਵਿੱਚੋਂ ਦੋ ਤਿਹਾਈ ਡਰੱਗਸ ਜਿਹੜੀ ਹੈ 60 ਸਮ ਪਰਸੈਂਟ ਜਿਹੜੀ ਉਹ ਮੈਕਸੀਕੋ ਤੋਂ ਆਉਂਦੀ ਹੈ, ਵੈਨਜ਼ੂਲਾ ਤੋਂ ਨਹੀਂ। ਵੈਨਜ਼ੂਲਾ ਤੋਂ ਆਉਣ ਵਾਲੀ ਡਰੱਗ ਬਹੁਤ ਘੱਟ ਮਾਤਰਾ ਦੇ ਵਿੱਚ ਹੈ ਔਰ ਜਿੰਨੀਆਂ ਮੌਤਾਂ ਅਮਰੀਕਾ ਦੇ ਵਿੱਚ ਡਰੱਗਸ ਦੇ ਨਾਲ ਹੁੰਦੀਆਂ ਨੇ, ਉਹ ਫੈਂਟਨਲ ਨਾਲ ਹੁੰਦੀਆਂ ਨੇ, ਕੋਕੇਨ ਦੇ ਨਾਲ ਨਹੀਂ। ਔਰ ਫੈਂਟਨਲ ਅਮਰੀਕਾ ਤੋਂ ਆਉਂਦੀ ਹੈ ਔਰ ਕੋਕੇਨ ਜਿਹੜੀ ਹੈ ਉਹ ਵੈਨਜ਼ੂਲਾ ਤੋਂ ਆਉਂਦੀ ਹੈ। ਹੁਣ ਕੋਕੇਨ ਦੀ ਛੋਟੀ ਜਿਹੀ ਮਾਤਰਾ ਤੇ ਕਰਕੇ ਵੀ ਉਹਨਾਂ ਦੇ ਉੱਪਰ ਅਟੈਕ ਕੀਤੇ ਜਾ ਰਹੇ ਨੇ। ਵਾਈ? ਇਸ ਦੇ ਪਿੱਛੇ ਕਾਰਨ ਹੋਰ ਬਹੁਤ ਵੱਡਾ ਹੈ। ਜੇ ਤੁਹਾਨੂੰ ਪਤਾ ਹੋਏ ਕਿ ਆਇਲ ਤੇ ਨਾਲ ਮਿਨਰਲਸ ਜਿਹੜੇ ਨੇ, ਮਿਨਰਲ ਵੈਲਥ ਵੈਨਜ਼ੂਲਾ ਦੇ ਵਿੱਚ ਬਹੁਤ ਜ਼ਿਆਦਾ ਹੈ। ਵੈਨਜ਼ੂਲਾ ਦੇ ਵਿੱਚ ਸੋਨਾ ਬਹੁਤ ਨਿਕਲਦਾ ਹੈ ਔਰ ਅਰਥ ਮਿਨਰਲਸ ਨਿਕਲਦੇ ਨੇ। ਉਹਨਾਂ ਦੇ ਕੋਲੇ ਦੁਨੀਆ ਦਾ ਲਾਰਜੈਸਟ ਆਇਲ ਰਿਜ਼ਰਵ ਹੈ, 300 ਬਿਲੀਅਨ ਬੈਰਲ ਆਇਲ ਹੈ ਉੱਥੇ, ਜਿਸ ਦੇ ਕਰਕੇ ਅਮਰੀਕਾ ਦੀ ਅੱਖ ਵੈਨਜ਼ੂਲਾ ਦੇ ਉੱਪਰ ਹੈ। ਇੱਕ ਤਾਂ ਉੱਥੋਂ ਸੋਨਾ ਨਿਕਲੇਗਾ, ਇੱਕ ਉੱਥੋਂ ਮਿਨਰਲਸ ਨਿਕਲਣਗੇ, ਉਤੋਂ ਉਹਨਾਂ ਕੋਲੇ ਤੇਲ ਬਹੁਤ ਹੈ। ਔਰ ਹੋਰ ਵੱਡੀ ਗੱਲ ਹੈ ਕਿ ਅਮਰੀਕਾ ਦੀ ਚਾਈਨਾ ਨਾਲ ਨਹੀਂ ਬਣਦੀ, ਅਮਰੀਕਾ ਦੀ ਵੈਨਜ਼ੂਲਾ ਨਾਲ ਨਹੀਂ ਬਣਦੀ, ਲੇਕਿਨ ਵੈਨਜ਼ੂਲਾ ਤੇ ਚਾਈਨਾ ਦੀ ਆਪਸ ਦੇ ਵਿੱਚ ਬਣਦੀ ਹੈ। ਹੁਣ ਜੇ ਚਾਈਨਾ ਤੇ ਵੈਨਜ਼ੂਲਾ ਜੇ ਦੀ ਗੱਲ ਕਰਦੇ ਆ, ਇਹ ਦੋਨੋਂ ਆਪਸ ਦੇ ਵਿੱਚ ਬੈਸਟੀਜ਼ ਨੇ। ਚਾਈਨਾ ਜਿਹੜਾ ਆਇਲ ਦਾ ਵੈਨਜ਼ੂਲਾ ਵਾਸਤੇ ਸਭ ਤੋਂ ਵੱਡਾ ਬਾਇਰ ਹੈ। ਹੁਣ ਹਰ ਰੋਜ਼ ਆਇਲ ਜਿਹੜਾ ਹੈ ਉਹ ਵੈਨਜ਼ੂਲਾ ਤੋਂ ਜਾਂਦਾ ਹੈ ਚਾਈਨਾ, ਔਰ ਚਾਈਨਾ ਤੋਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਚਾਈਨੀਜ਼ ਆਰਮ ਸੇਲਜ਼ ਨੇ, ਉਹ ਸਾਰੇ ਜਿੰਨੇ ਵੀ ਲੈਟਿਨ ਅਮਰੀਕਾ ਦੇ ਵਿੱਚ ਉਹਨਾਂ ਨੇ ਭੇਜਣੇ ਆ, ਚਾਹੇ ਉਹ ਸਬਮਰੀਨਸ ਹੈ, ਚਾਹੇ ਉਹ ਜੈਟਸ ਨੇ, ਚਾਹੇ ਉਹ ਮਿਜ਼ਾਈਲਸ ਨੇ, ਉਹ ਸਾਰੀਆਂ ਸਭ ਤੋਂ ਪਹਿਲਾਂ ਜਾ ਕੇ ਵੈਨਜ਼ੂਲਾ ਲੱਗਦੀਆਂ ਨੇ। ਉਸ ਤੋਂ ਬਾਅਦ ਬਾਕੀ ਸਾਰੇ ਦੇਸ਼ਾਂ ਦੇ ਵਿੱਚ ਉਹਨਾਂ ਨੂੰ ਡਿਸਟ੍ਰੀਬਿਊਟ ਕੀਤਾ ਜਾਂਦਾ ਹੈ। ਹੁਣ ਫੌਜੀ ਗੱਡੀਆਂ ਹੋਈਆਂ, ਬੰਦੂਕਾਂ ਹੋਈਆਂ, ਮਿਸਾਈਲਸ ਹੋਈਆਂ ਜਾਂ ਫਿਰ ਹੋਰ ਸਾਰੀ ਚੀਜ਼ ਜਿਹੜੀ ਚਾਈਨਾ ਹੌਲੀ-ਹੌਲੀ ਲੈਟਿਨ ਅਮਰੀਕਾ ਦੇ ਵਿੱਚ ਭੇਜ ਰਿਹਾ ਹੈ, ਉਸ ਦਾ ਫਲੋ ਸਿਰਫ ਔਰ ਸਿਰਫ ਵੈਨਜ਼ੂਲਾ ਦੇ ਵਿੱਚੋਂ ਹੋ ਕੇ ਗੁਜ਼ਰਦਾ ਹੈ। ਸੋ ਇਸ ਕਰਕੇ ਅਮਰੀਕਾ ਤੇ ਵੈਨਜ਼ੂਲਾ ਇਹਨਾਂ ਦੀ ਆਪਸ 'ਚ ਬਣਦੀ ਨਹੀਂ, ਅਮਰੀਕਾ ਤੇ ਚਾਈਨਾ ਉਹਨਾਂ ਦੀ ਆਪਸ 'ਚ ਬਣਦੀ ਨਹੀਂ। ਵੈਨਜ਼ੂਲਾ ਤੇ ਚਾਈਨਾ ਦੇ ਬੈਸਟੀਜ਼ ਹੋਣ ਕਰਕੇ ਉਹਨਾਂ ਦਾ ਜਿਹੜਾ ਵਪਾਰ ਚੱਲ ਰਿਹਾ ਹੈ, ਉਸ ਵਪਾਰ ਨੂੰ ਕਿਸੇ ਤਰੀਕੇ ਕੰਟਰੋਲ ਕਰਨ ਵਾਸਤੇ ਉਹ ਸਾਰੇ ਏਰੀਏ ਦੇ ਵਿੱਚ ਅਮਰੀਕਾ ਨੇ ਆਪਣੀ ਫੌਜ ਲਾਤੀ। ਹੁਣ ਉਸ ਏਰੀਆ ਦੇ ਵਿੱਚ ਕੋਈ ਵੀ ਚੀਜ਼ ਜਾਂਦੀ ਹੈ, ਉਹਦੇ ਤੇ ਹਮਲਾ ਕੀਤਾ ਜਾ ਸਕਦਾ ਹੈ। ਔਰ ਇੰਟਰਨੈਸ਼ਨਲ ਜਿਹੜੇ ਲਾਜ਼ ਨੇ, ਬੇਸਿਕਲੀ ਜਿਹੜੀ ਵੀ ਕੋਈ ਕਿਸ਼ਤੀ ਦੇ ਉੱਪਰ ਹਮਲਾ ਕੀਤਾ ਗਿਆ ਸੀ, ਉਹ ਅਮਰੀਕਾ ਦੇ ਕੋਲੇ ਨਹੀਂ ਸੀ, ਅਮਰੀਕਾ ਦੇ ਨੇੜੇ ਨਹੀਂ ਸੀ, ਲੇਕਿਨ ਫਿਰ ਵੀ ਉਹਨਾਂ ਤੇ ਹਮਲਾ ਕੀਤਾ ਗਿਆ। ਇਹ ਸਾਰੇ ਇੰਟਰਨੈਸ਼ਨਲ ਲਾਜ਼ ਨੂੰ ਉਹਨਾਂ ਦੀ ਉਲੰਘਣਾ ਕਰਦੇ ਹੋਏ ਇਹ ਸਾਰਾ ਕੁਝ ਕੀਤਾ ਜਾ ਰਿਹਾ, ਲੇਕਿਨ ਉਹਦੇ ਪਿੱਛੇ ਮਕਸਦ ਡਰੱਗਸ ਨਹੀਂ ਹੈ, ਉਹਦੇ ਪਿੱਛੇ ਮਕਸਦ ਬਹੁਤ ਵੱਡਾ ਹੈ।